ਸਟਾਰਟ। ਹੁਣ ਬੀਤੇ ਹੋਏ ਸਮੇਂ ਉੱਤੇ ਝਾਤ ਮਾਰੇ ਬਿਨਾਂ ਹੀ ਇਹ ਗੱਲ ਸਮਝੀ ਜਾ ਸਕਦੀ ਹੈ ਕਿ ਅਮਰੀਕਾ ਵੱਲੋਂ ਪਾਕਿਸਤਾਨ ਨੂੰ ਵੱਡੇ ਪੈਮਾਨੇ ਉੱਤੇ ਜੋ ਫੌਜੀ ਅਤੇ ਆਰਥਿਕ ਸਹਾਇਤਾ ਦਿੱਤੀ ਜਾ ਰਹੀ ਹੈ, ਇਸ ਕਾਰਨ ਅਮਰੀਕਾ ਵੀ ਦੱਖਣੀ ਏਸ਼ੀਆ ਵਿੱਚ ਸਥਿਰਤਾ ਕਾਇਮ ਰੱਖਣ ਦਾ ਅਖੌਤੀ ਮਨੋਰਥ ਅਸਫਲ ਹੋ ਜਾਵੇਗਾ ਡੰਡੀ। ਇਸ ਸਮੁੱਚੀ ਸਹਾਇਤਾ ਦਾ ਜੋ ਪੰਜ ਸਾਲਾ ਪ੍ਰੋਗਰਾਮ ਅਮਰੀਕੀ ਅਤੇ ਪਾਕਿਸਤਾਨੀ ਵਿਦੇਸ਼ੀ ਮੰਤਰੀਆਂ ਦੀ ਮੀਟਿੰਗ ਪਿੱਛੋਂ ਦੱਸਿਆ ਗਿਆ ਹੈ, ਉਸ ਨੂੰ ਪੂੰਜੀ ਦੇ ਰੂਪ ਵਿੱਚ ਉਲੀਕਣਾ ਔਖਾ ਹੈ ਡੰਡੀ। ਹਾਲਾਂਕਿ ਪਹਿਲਾਂ ਅਮਰੀਕਾ ਨੇ ਪੰਜਾਹ ਕਰੋੜ ਡਾਲਰ ਪ੍ਰਤੀ ਸਾਲ ਪਾਕਿਸਤਾਨ ਨੂੰ ਸਹਾਇਤਾ ਦੇਣ ਦੀ ਪੇਸ਼ਕਸ਼ ਕੀਤੀ ਸੀ, ਜਿਸ ਵਿੱਚ ਦਸ ਕਰੋੜ ਡਾਲਰ ਦੀ ਆਰਥਿਕ ਸਹਾਇਤਾ ਵੀ ਸ਼ਾਮਲ ਸੀ ਡੰਡੀ। ਇਹਨਾਂ ਅਨੁਮਾਨਾਂ ਤੋਂ ਇਹ ਸਿੱਟਾ ਕੱਢਿਆ ਜਾ ਸਕਦਾ ਹੈ ਕਿ ਅਮਰੀਕਾ ਨੇ ਪਾਕਿਸਤਾਨ ਨੂੰ ਢਾਈ ਅਰਬ ਡਾਲਰ ਦੀ ਫੌਜੀ ਅਤੇ ਆਰਥਿਕ ਸਹਾਇਤਾ ਉੱਨੀ ਸੌ ਬਿਆਸੀ ਸਤਾਸੀ ਦੇ ਪੰਜ ਸਾਲਾਂ ਵਿੱਚ ਦੇਣ ਦਾ ਫੈਸਲਾ ਕੀਤਾ ਹੈ, ਜਿਸ ਵਿੱਚ ਆਰਥਿਕ ਸਹਾਇਤਾ ਤੀਹ ਫੀਸਦੀ ਹੋਵੇਗੀ ਡੰਡੀ। ਇਸ ਤਰ੍ਹਾਂ ਲੱਗਦਾ ਹੈ ਕਿ ਪਾਕਿਸਤਾਨ ਨੇ ਅਮਰੀਕਾ ਕੋਲੋਂ ਜੰਗੀ ਸਮਾਨ ਸਸਤੇ ਭਾਅ 'ਤੇ ਖਰੀਦਣ ਲਈ ਪਾਕਿਸਤਾਨ ਦੇ ਵਿਦੇਸ਼ ਮੰਤਰੀ ਦੇ ਫਾਰਮੂਲੇ ਅਨੁਸਾਰ ਜੋ ਸੁਝਾਅ ਦਿੱਤਾ ਸੀ, ਉਹ ਮੰਨ ਲਿਆ ਗਿਆ ਹੈ ਡੰਡੀ। ਇਹੋ ਹੀ ਕਾਰਨ ਹੈ ਕਿ ਇਸ ਮਾਲੀ ਸਹਾਇਤਾ ਦਾ ਸਹੀ ਅਨੁਮਾਨ ਲਗਾਉਣਾ ਸੰਭਵ ਨਹੀਂ ਹੈ ਡੰਡੀ। ਇਸ ਪ੍ਰੋਗਰਾਮ ਦਾ ਅਸਲੀ ਅਨੁਮਾਨ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਪਾਕਿਸਤਾਨ ਆਪਣੀ ਫੌਜ ਲਈ ਅਮਰੀਕਾ ਕੋਲੋਂ ਕਿਸ ਕਿਸਮ ਦਾ ਜੰਗੀ ਸਮਾਨ ਜਾਂ ਹਥਿਆਰ ਖਰੀਦੇਗਾ ਡੰਡੀ।
ਵਾਸ਼ਿੰਗਟਨ ਵਿੱਚ ਇਸ ਸਹਾਇਤਾ ਦੀ ਮੋਟੀ ਜਿਹੀ ਜੋ ਰਕਮ ਦੱਸੀ ਗਈ ਹੈ, ਉਹ ਵੀ ਇਸ ਮਹੱਤਵਪੂਰਨ ਫੈਸਲੇ ਦਾ ਸੰਕੇਤ ਦਿੰਦੀ ਹੈ। ਇਹ ਗੱਲ ਯਾਦ ਰੱਖੀ ਜਾਵੇ ਕਿ ਪਿਛਲੇ ਦਸਾਂ ਸਾਲਾਂ ਵਿੱਚ ਅਮਰੀਕਾ ਨੇ ਪਾਕਿਸਤਾਨ ਨੂੰ ਜੋ ਫੌਜੀ ਸਹਾਇਤਾ ਦਿੱਤੀ ਸੀ, ਉਹ ਸਭ ਤੋਂ ਵੱਧ ਸੀ ਅਤੇ ਉਸ ਦੁਆਰਾ ਦਿੱਤੇ ਗਏ ਫੌਜੀ ਸਮਾਨ ਦੇ ਮੁੱਲ ਦਾ ਅਨੁਮਾਨ ਇੱਕ ਅਰਬ ਤੀਹ ਕਰੋੜ ਡਾਲਰ ਲਗਾਇਆ ਗਿਆ ਸੀ ਡੰਡੀ। ਪਿਛਲੇ ਕੁਝ ਸਾਲਾਂ ਵਿੱਚ ਕਰੰਸੀ ਦੇ ਫੈਲਾਓ ਕਾਰਨ ਡਾਲਰ ਦੀ ਕੀਮਤ ਕਾਫੀ ਘਟ ਗਈ ਹੈ ਡੰਡੀ। ਇਸ ਲਈ ਫੌਜੀ ਸਹਾਇਤਾ ਦੀ ਮਾਤਰਾ ਵਿੱਚ ਕਾਫੀ ਵਾਧਾ ਕਰ ਦਿੱਤਾ ਗਿਆ ਹੈ, ਜਿਸ ਦਾ ਐਲਾਨ ਪਿਛਲੇ ਹਫ਼ਤੇ ਕੀਤਾ ਗਿਆ ਹੈ ਡੰਡੀ। ਜੰਗੀ ਸਮਾਨ ਦੇਣ ਦੇ ਇਸ ਫੈਸਲੇ ਨਾਲ ਅਮਰੀਕਾ ਦੀ ਇਸ ਵਿਦੇਸ਼ ਨੀਤੀ ਨੂੰ ਕੀ ਫਾਇਦਾ ਪੁੱਜੇਗਾ, ਇਹ ਵੇਖਣ ਵਾਲੀ ਗੱਲ ਹੈ ਡੰਡੀ। ਪਿਛਲੇ ਇੱਕ ਦਹਾਕੇ ਵਿੱਚ ਅਮਰੀਕਾ ਨੇ ਦੱਖਣੀ ਏਸ਼ੀਆ ਨੂੰ ਇਸ ਪੱਖ ਤੋਂ ਨਜ਼ਰਅੰਦਾਜ਼ ਕਰੀ ਰੱਖਿਆ ਹੈ ਅਤੇ ਹੁਣ ਉਸ ਨੀਤੀ ਨੂੰ ਛੱਡਿਆ ਜਾ ਰਿਹਾ ਹੈ ਤਾਂ ਜੋ ਇਸ ਖਿੱਤੇ ਵਿੱਚ ਅਮਰੀਕਾ ਦੀ ਹੋਂਦ ਬਣਾਈ ਜਾਵੇ ਡੰਡੀ। ਕਿਉਂਕਿ ਸ਼ਾਹ ਈਰਾਨ ਦੀ ਸਰਕਾਰ ਦੇ ਫੇਲ੍ਹ ਹੋ ਜਾਣ ਨਾਲ ਅਤੇ ਪੱਛਮੀ ਦੇਸ਼ਾਂ ਦੀਆਂ ਫੌਜੀ ਸੰਧੀਆਂ ਵਿੱਚ ਪਾੜਾ ਪੈਦਾ ਹੋ ਜਾਣ ਨਾਲ ਪਾਕਿਸਤਾਨ ਫੌਜੀ ਪੱਖ ਤੋਂ ਰੂਸ ਦਾ ਅਸਲੀ ਦੁਸ਼ਮਣ ਨਹੀਂ ਰਿਹਾ, ਪਰ ਪੱਛਮੀ ਦੇਸ਼ਾਂ ਵੱਲੋਂ ਸਹਾਇਤਾ ਮਿਲਣ ਕਾਰਨ ਪਾਕਿਸਤਾਨ ਦੀ ਸਰਕਾਰ ਨੂੰ ਟੁੱਟਣ ਤੋਂ ਰੋਕਿਆ ਜਾ ਸਕੇਗਾ ਡੰਡੀ। ਜਿੱਥੋਂ ਤੱਕ ਰੂਸ ਵਿਰੋਧੀ ਦੇਸ਼ਾਂ ਦਾ ਸੰਬੰਧ ਹੈ, ਉਸ ਵਿੱਚ ਮਿਸਰ, ਇਸਰਾਈਲ, ਤੁਰਕੀ ਆਦਿ ਦੇਸ਼ ਸ਼ਾਮਲ ਹਨ ਅਤੇ ਹੁਣ ਪਾਕਿਸਤਾਨ ਵੀ ਉਨ੍ਹਾਂ ਨਾਲ ਸ਼ਾਮਿਲ ਹੋ ਗਿਆ ਹੈ ਡੰਡੀ। ਅਮਰੀਕਾ ਦੀ ਵਿਦੇਸ਼ ਨੀਤੀ ਦੇ ਮਾਹਿਰ ਅਨੁਭਵ ਕਰਦੇ ਹਨ ਕਿ ਇਸ ਗੱਲ ਦਾ ਰਾਜਸੀ ਪੱਖ ਫੌਜੀ ਪੱਖ ਨਾਲੋਂ ਵਧੇਰੇ ਮਹੱਤਵਪੂਰਨ ਹੈ ਡੰਡੀ। ਪਾਕਿਸਤਾਨ ਦੀ ਵਰਤਮਾਨ ਸਰਕਾਰ ਦੀ ਕਮਜ਼ੋਰੀ ਅਤੇ ਉਸ ਦੇ ਨੇੜੇ ਰੂਸੀ ਫੌਜਾਂ ਦੀ ਮੌਜੂਦਗੀ ਕਾਰਨ ਅਮਰੀਕਾ ਦਾ ਇਹ ਫੈਸਲਾ ਸਫਲ ਸਿੱਧ ਨਹੀਂ ਹੋਵੇਗਾ ਡੰਡੀ।